ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ J M G Studies ਦੇ ਇਸ ਅਫੀਸ਼ੀਅਲ YouTube channel ਤੇ। ਦੋਸਤੋ, ਜਿਵੇਂ ਕਿ ਤੁਸੀਂ ਸਕਰੀਨ ਦੇ ਉੱਪਰ ਪੜ੍ਹ ਰਹੇ ਹੋ ਕਿ ਅੱਠਵੀਂ ਤੇ ਦਸਵੀਂ ਦਾ ਜੋ ਨਤੀਜਾ ਹੈ ਅਸਲ ਵਿੱਚ ਕਦੋਂ ਆਵੇਗਾ, ਉਸ ਸੰਬੰਧੀ ਜੋ ਪੁਖਤਾ ਜਾਣਕਾਰੀ ਹੈ ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਵਾਂਗੇ। ਸੋ ਦੋਸਤੋ, ਗੱਲ ਕਰੀਏ ਸਭ ਤੋਂ ਪਹਿਲਾਂ ਅੱਠਵੀਂ ਜਮਾਤ ਦੇ ਨਤੀਜੇ ਦੀ। ਸੋ ਅੱਠਵੀਂ ਜਮਾਤ ਦਾ ਨਤੀਜਾ ਵੀ ਤੁਹਾਨੂੰ ਇਸੇ ਹੀ ਮਹੀਨੇ ਦੇਖਣ ਲਈ ਮਿਲੇਗਾ। ਸੋ ਜੋ ਵੀ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਨੇ, ਉਹ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਅਤੇ ਵਿਦਿਆਰਥੀਆਂ ਨਾਲ ਸ਼ੇਅਰ ਜ਼ਰੂਰ ਕਰਨ। ਸੋ ਅੱਠਵੀਂ ਜਮਾਤ ਦਾ ਜਿਹੜਾ ਨਤੀਜਾ ਹੈ ਉਹ ਥੋੜ੍ਹਾ ਦੇਰੀ ਨਾਲ ਆਵੇਗਾ, ਪਰ ਆਵੇਗਾ ਇਸੇ ਮਹੀਨੇ ਹੀ। ਉਸ ਦੇ ਪਿੱਛੇ ਕਾਰਨ ਜੋ ਹੈ, ਕੁਝ ਪ੍ਰਾਈਵੇਟ ਅਤੇ ਕੁਝ ਕੁ ਗਿਣਤੀ ਦੇ ਸਰਕਾਰੀ ਸਕੂਲਾਂ ਦੁਆਰਾ ਜੋ ਬੱਚਿਆਂ ਦੇ ਪ੍ਰੈਕਟੀਕਲ ਜਾਂ ਸੀਸੀ ਦੇ ਅੰਕ ਨੇ ਉਹ, ਸੌਰੀ, ਪ੍ਰੈਕਟੀਕਲ ਦੇ ਜਿਹੜੇ ਅੰਕ ਨੇ ਉਹ ਸਮੇਂ ਸਿਰ ਨਾ ਭੇਜਣ ਕਰਕੇ ਨਤੀਜਾ ਦੇਰੀ ਨਾਲ ਹੋਇਆ। ਸੋ ਜੋ ਪੁਖਤਾ ਤਰੀਕਾਂ ਨੇ ਉਹ ਸਤਾਈ ਤੋਂ ਲੈ ਕੇ ਤੀਹ ਤਰੀਕ ਦੇ ਵਿੱਚ ਵਿੱਚ ਤੁਹਾਨੂੰ ਵੈਬਸਾਈਟ ਦੇ ਉੱਪਰ ਅੱਠਵੀਂ ਦਾ ਨਤੀਜਾ ਜੋ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜੋ ਅਫੀਸ਼ੀਅਲ ਵੈਬਸਾਈਟ ਆ ਉਹਦੇ ਉੱਪਰ ਮਿਲ ਜਾਵੇਗਾ। ਸੋ ਸਤਾਈ ਤੋਂ ਲੈ ਕੇ ਤੀਹ ਦੇ ਵਿੱਚ ਵਿੱਚ, ਅਠਾਈ ਔਰ ਉਨੱਤੀ ਤਰੀਕ ਨੂੰ, ਸੋ ਜੋ ਜਾਣਕਾਰੀ ਹੈ ਉਹ ਇਹ ਹੈ ਕਿ ਉਨੱਤੀ ਅਪ੍ਰੈਲ ਨੂੰ ਤੁਹਾਨੂੰ ਵੈਬਸਾਈਟ ਦੇ ਉੱਪਰ ਨਤੀਜਾ ਮਿਲ ਜਾਵੇਗਾ। ਸੋ ਹੁਣ ਗੱਲ ਕਰੀਏ ਦਸਵੀਂ ਜਮਾਤ ਦੀ। ਦਸਵੀਂ ਜਮਾਤ ਦਾ ਨਤੀਜਾ ਵੀ ਤੁਹਾਨੂੰ ਇਸੇ ਮਹੀਨੇ, ਇਸੇ ਮਹੀਨੇ ਕੀ, ਬਸ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਜੋ ਦੇਖਣ ਨੂੰ ਮਿਲੇਗਾ। ਅਠਾਰਾਂ ਤਰੀਕ ਨੂੰ ਨਤੀਜਾ ਜੋ ਹੈ ਘੋਸ਼ਿਤ ਹੋਣਾ ਹੈ। ਤੁਸੀਂ ਉੱਨੀ ਤਰੀਕ ਨੂੰ ਨਤੀਜਾ ਜੋ ਆਪਣਾ ਵੈਬਸਾਈਟ ਦੇ ਉੱਪਰ ਦੇਖ ਸਕੋਗੇ। ਸੋ ਤਿੰਨ ਪੁਆਇੰਟ ਪੰਦਰਾਂ ਲੱਖ ਵਿਦਿਆਰਥੀਆਂ ਨੇ ਦਸਵੀਂ ਜਮਾਤ ਦੀ ਜੋ ਪ੍ਰੀਖਿਆ ਉਹ ਦਿੱਤੀ ਤੇ ਇਹਨਾਂ ਤਿੰਨ ਪੁਆਇੰਟ ਪੰਦਰਾਂ ਲੱਖ ਵਿਦਿਆਰਥੀਆਂ ਦਾ ਨਤੀਜਾ ਉੱਨੀ ਅਪ੍ਰੈਲ ਨੂੰ ਤੁਸੀਂ ਵੈਬਸਾਈਟ ਦੇ ਉੱਪਰ ਦੇਖ ਸਕੋਗੇ। ਸੋ ਦੋਸਤੋ, ਜਾਣਕਾਰੀ ਕਿੱਦਾਂ ਲੱਗੀ, ਇਸ ਨੂੰ ਆਪਣੀ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦੇਣਾ ਅਤੇ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਅਤੇ ਦਸਵੀਂ ਤੇ ਅੱਠਵੀਂ ਦੇ ਵਿਦਿਆਰਥੀਆਂ ਨਾਲ ਸ਼ੇਅਰ ਜ਼ਰੂਰ ਕਰਨਾ। Thank you ਜੀ।